ਵੀ ਗੁਰਵਿੰਦਰ ਸਿੰਘ ਬਾਬਾ ਜੀ ਖੇੜੀ ਵਾਲੇ, ਉਹਨਾਂ ਦਾ ਕੱਲ ਅਸੀਂ ਇੱਕ ਐਪਲੀਕੇਸ਼ਨ ਕੱਲ੍ਹ ਹੀ ਅਸੀਂ ਕੋਰਟ ਦੇ ਵਿੱਚ ਲਗਾਈ ਸੀ ਵੀ ਇਮੀਡੀਏਟਲੀ ਉਹਨਾਂ ਨੂੰ ਇੱਕ ਵਾਰੀ ਮੈਡੀਕਲ ਐਗਜ਼ਾਮਿਨ ਕੀਤਾ ਜਾਵੇ ਵੀ ਕੀ ਇਹ ਪੁਲਿਸ ਰਿਮਾਂਡ ਲੈਣ ਦੀ ਸਟੇਜ ਹੈ ਕਿ ਨਹੀਂ ਹੈ। ਸੋ ਬਿਲਕੁਲ ਉਹਦੇ 'ਚ ਕੱਲ ਕੋਰਟ ਨੇ, ਮਾਨਯੋਗ ਨੇ ਸਾਡੀ ਨੇ ਆਰਡਰ ਕੀਤਾ ਸੀ ਵੀ ਪਹਿਲਾਂ ਉਹਨਾਂ ਨੂੰ ਮੈਡੀਕਲ ਐਗਜ਼ਾਮਿਨ ਕੀਤਾ ਜਾਵੇ ਤੇ ਸਬਸੀਕੁਐਂਟਲੀ ਫਿਰ ਉਹਨਾਂ ਨੂੰ ਪੁਲਿਸ ਰਿਮਾਂਡ ਫੋਰ ਇੱਕ ਦਿਨ, ਪੁਲਿਸ ਕਸਟਡੀ ਜਾਂ ਪੁਲਿਸ ਰਿਮਾਂਡ ਲਈ ਇੱਕ ਦਿਨ ਲਈ ਰੱਖਿਆ ਜਾਵੇ। ਸੈਕਸ਼ਨ ਛਪੰਜਾ ਦੇ ਜਿਹੜੇ ਹੁਣ ਸਾਡੇ ਨਵੇਂ ਕਾਨੂੰਨ ਬਣ ਗਏ, ਉਹਦੇ 'ਚ ਹੈਲਥ ਐਂਡ ਸੇਫਟੀ ਜਿਹੜੀ ਹੈ ਉਹ ਕਿਸੇ ਵੀ ਅਕਿਊਜ਼ਡ ਪਰਸਨ ਦੀ ਉਹ ਬੜੀ ਇੰਪੋਰਟੈਂਟ ਹੈ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਇੰਨੀ ਕੁ ਬੇਨਤੀ ਹੈ ਸੰਗਤ ਨੂੰ, ਗੁਰੂ ਕੇ ਨਿਹੰਗ ਸਿੰਘਾਂ ਨੂੰ, ਪਿਛਲੀ ਵਾਰ ਜੀ ਮੈਂ ਜਦੋਂ ਜੇਲ੍ਹ ਗਿਆ ਮੇਰੇ ਘੋੜੀਆਂ ਨੂੰ ਜ਼ਹਿਰ ਪਾਤੀ ਸੀ। ਇਸ ਵਾਰ ਰੱਬ ਦਾ ਵਾਸਤਾ, ਮੈਂ ਤਾਂ ਨਿਹੰਗ ਸਿੰਘਾਂ ਨੂੰ ਬੇਨਤੀ ਕਰ ਸਕਦਾ, ਹੋਰ ਤੇ ਮੈਨੂੰ ਭਰੋਸਾ ਨਹੀਂ। ਸਾਡੇ ਜਿੰਨਾ ਚਿਰ ਮੈਂ ਜੇਲ੍ਹ ਤੋਂ ਆਉਂਦਾ ਨਹੀਂ, ਸਾਡੇ ਪਹਿਰਾ ਲਾ ਦਿਓ ਕੁਛ ਦਿਨ। ਤੇ ਆਹ ਨੰਬਰ ਹੈ ਜੀ ਸਾਡਾ ਆਸ਼ਰਮ ਦਾ ਬਿਆਸੀ ਅੱਠ ਸੌ ਤੀਹ, ਲਿਖ ਲਓ, ਬਿਆਸੀ ਅੱਠ ਸੌ ਤੀਹ ਉਨਾਸੀ ਚਾਰ ਸੌ ਬਿਆਲੀ, ਨਾਈਨ ਇਹਨੂੰ ਤੇ ਅੱਠ ਦੋ ਅੱਠ ਤਿੰਨ ਜ਼ੀਰੋ ਸੱਤ ਨੌਂ ਚਾਰ ਚਾਰ ਦੋ।
ਕਿੰਨੀਆਂ ਘੋੜੀਆਂ ਜੀ?
ਘੋੜੀਆਂ ਜੀ ਬਸ ਉਹ ਪਹਿਲਾਂ ਮਾਰ ਕੇ ਹੁਣ ਤਾਂ ਹੋ ਗਈ, ਪਹਿਰਾ ਲਾ ਦਿਓ ਇੱਕ ਜੀ। ਮੇਰੇ ਕਿਸੇ ਤੋਂ ਸਾਨੂੰ ਬਸ ਇੰਨੀ ਕੁ ਬੇਨਤੀ ਹੈ ਜੀ, ਮੇਰੇ ਅਨਾਥ ਆਸ਼ਰਮ 'ਚ ਮਰੀਜ਼ਾਂ ਦਾ ਤੇ ਘੋੜਿਆਂ ਦਾ ਧਿਆਨ ਰੱਖੋ ਜੀ, ਕੋਈ ਭੁੱਖਾ ਨਹੀਂ ਮਰਨਾ ਚਾਹੀਦਾ।
ਵੀ ਗੁਰਵਿੰਦਰ ਸਿੰਘ ਬਾਬਾ ਜੀ ਖੇੜੀ ਵਾਲੇ, ਉਹਨਾਂ ਦਾ ਕੱਲ ਅਸੀਂ ਇੱਕ ਐਪਲੀਕੇਸ਼ਨ ਕੱਲ੍ਹ ਹੀ ਅਸੀਂ ਕੋਰਟ ਦੇ ਵਿੱਚ ਲਗਾਈ ਸੀ ਵੀ ਇਮੀਡੀਏਟਲੀ ਉਹਨਾਂ ਨੂੰ ਇੱਕ ਵਾਰੀ ਮੈਡੀਕਲ ਐਗਜ਼ਾਮਿਨ ਕੀਤਾ ਜਾਵੇ ਵੀ ਕੀ ਇਹ ਪੁਲਿਸ ਰਿਮਾਂਡ ਲੈਣ ਦੀ ਸਟੇਜ ਹੈ ਕਿ ਨਹੀਂ ਹੈ। ਸੋ ਬਿਲਕੁਲ ਉਹਦੇ 'ਚ ਕੱਲ ਕੋਰਟ ਨੇ, ਮਾਨਯੋਗ ਨੇ ਸਾਡੀ ਨੇ ਆਰਡਰ ਕੀਤਾ ਸੀ ਵੀ ਪਹਿਲਾਂ ਉਹਨਾਂ ਨੂੰ ਮੈਡੀਕਲ ਐਗਜ਼ਾਮਿਨ ਕੀਤਾ ਜਾਵੇ ਤੇ ਸਬਸੀਕੁਐਂਟਲੀ ਫਿਰ ਉਹਨਾਂ ਨੂੰ ਪੁਲਿਸ ਰਿਮਾਂਡ ਫੋਰ ਇੱਕ ਦਿਨ, ਪੁਲਿਸ ਕਸਟਡੀ ਜਾਂ ਪੁਲਿਸ ਰਿਮਾਂਡ ਲਈ ਇੱਕ ਦਿਨ ਲਈ ਰੱਖਿਆ ਜਾਵੇ। ਸੋ ਇਹ ਅੱਜ ਅਸੀਂ ਸਾਢੇ ਕੁ ਬਾਰਾਂ ਵਜੇ ਸਾਨੂੰ ਪਤਾ ਲੱਗਿਆ ਕਿ ਜੀ ਉਹਨਾਂ ਨੂੰ ਪੇਸ਼ ਲੱਗੇ ਨੇ ਕਰਨ। ਸੋ ਜੋ ਕੱਲ੍ਹ ਦੀ ਇਨਫੋਰਮੇਸ਼ਨ ਸੀ, ਮੈਨੂੰ ਪਹਿਲਾਂ ਦੱਸਣਾ ਮੇਰਾ ਬਣਦਾ ਹੈ, ਉਹ ਮੇਰੇ ਕਲਾਇੰਟ ਨੇ ਜਾਂ ਮੇਰਾ ਅਟੈਂਡੈਂਟ ਜਿਹੜਾ ਨਾਲ ਗਿਆ, ਉਹਨਾਂ ਨੇ ਦੱਸਿਆ ਕਿ ਜੀ ਨੋ ਡਾਊਟ ਕੰਪਲਾਇੰਸ ਕੀਤੀ ਇਨਵੈਸਟੀਗੇਸ਼ਨ ਏਜੰਸੀ ਨੇ ਉਸ ਆਰਡਰ ਦੀ ਸਾਡੀ ਮਾਨਯੋਗ ਦੀ, ਪਰ ਉੱਥੇ ਜਾ ਕੇ ਮੈਂ ਜੋ ਮੇਰੇ ਕਲਾਇੰਟ ਨੇ ਦੱਸਿਆ ਕਿ ਜਿਹੜਾ ਡਾਕਟਰ ਸੀਗਾ ਮੌਕੇ ਤੇ ਸਿਵਲ ਹਸਪੀਟਲ ਫਤਿਹਗੜ੍ਹ ਸਾਹਿਬ, ਉਹਨਾਂ ਨੇ ਉਹਨਾਂ ਨੂੰ ਆਪਾਂ ਫਿਜ਼ੀਕਲੀ ਜਿਹੜਾ ਆਪਾਂ ਗੱਲ ਵਰਤ ਅਸੀਂ ਸ਼ਬਦ ਵਰਤਦੇ ਹਾਂ, ਇੱਕ ਸਾਡਾ ਹੁੰਦਾ ਵੀ ਕਿਤਾਬੀ ਕਹਿ ਲਈਏ ਵੀ ਜੋ ਲਿਖਤ ਪੜ੍ਹਤ, ਇੱਕ ਹੁੰਦਾ ਫਿਜ਼ੀਕਲੀ। ਸੋ ਫਿਜ਼ੀਕਲੀ ਸਾਡੇ ਕਲਾਇੰਟ ਨੇ ਦੱਸਿਆ ਵੀ ਉਸ ਤਰੀਕੇ ਦੇ ਨਾਲ ਮੈਨੂੰ ਐਗਜ਼ਾਮਿਨ ਨਹੀਂ ਕੀਤਾ, ਈਵਨ ਮੇਰਾ ਬਲੱਡ ਪ੍ਰੈਸ਼ਰ ਵਗੈਰਾ ਵੀ ਉਹਨਾਂ ਨੇ ਐਗਜ਼ਾਮਿਨ ਨਹੀਂ ਕੀਤਾ, ਨਾ ਮੇਰਾ ਫੀਵਰ ਚੈੱਕ ਕੀਤਾ ਤੇ ਨਾ ਹੀ ਇਹ ਅਸੈਸਮੈਂਟ ਕੀਤੀ, ਐਕਚੁਅਲ ਅਸੈਸਮੈਂਟ ਇਹ ਕਿ ਜੀ ਮੇਰਾ ਡੈਂਚਰ ਜਿਹੜਾ ਮੇਨ ਜਬੜਾ ਹੈ ਉਹਦੇ ਵਿੱਚ ਪੇਨ ਹੈ ਜਾਂ ਉਹਦੇ 'ਚ ਕੀ ਉਹਦਾ ਜਿਹੜਾ ਮੈਡੀਕਲ ਸਰਜਰੀ ਰਿਕੁਆਇਰਮੈਂਟ ਹੈ ਕਿ ਨਹੀਂ ਹੈ। ਸੋ ਅੱਜ ਉਸ ਗੱਲ ਤੋਂ ਬਾਅਦ ਅਸੀਂ ਇਮੀਡੀਏਟਲੀ ਇੱਕ ਐਪਲੀਕੇਸ਼ਨ ਅਸੀਂ ਤਿਆਰ ਕੀਤੀ ਕਿ ਐਟਲੀਸਟ ਜਿਹੜੀਆਂ ਵੀ ਹੁਣ ਸੈਕਸ਼ਨ ਪਚਵੰਜਾ ਏ, ਪਹਿਲਾਂ ਸਾਡਾ ਸੀ ਆਰ ਪੀ ਸੀ ਸੀਗਾ, ਹੁਣ ਸੈਕਸ਼ਨ ਛਪੰਜਾ ਦੇ ਜਿਹੜੇ ਹੁਣ ਸਾਡੇ ਨਵੇਂ ਕਾਨੂੰਨ ਬਣ ਗਏ, ਉਹਦੇ 'ਚ ਹੈਲਥ ਐਂਡ ਸੇਫਟੀ ਜਿਹੜੀ ਹੈ ਉਹ ਕਿਸੇ ਵੀ ਅਕਿਊਜ਼ਡ ਪਰਸਨ ਦੀ ਉਹ ਬੜੀ ਇੰਪੋਰਟੈਂਟ ਹੈ। ਸੋ ਅਸੀਂ ਉਹ ਐਪਲੀਕੇਸ਼ਨ ਜਿਹੜੀ ਸੀ ਉਹ ਪੁੱਟ ਅਪ ਕੀਤੀ। In the mean time no doubt ਪਹਿਲਾਂ ਸਾਢੇ ਕੁ ਬਾਰਾਂ ਵਜੇ ਇਨਵੈਸਟੀਗੇਸ਼ਨ ਏਜੰਸੀ ਇਸ ਕੋਰਟ ਦੇ ਵਿੱਚ ਮਾਨਯੋਗ ਦੇ ਵਿੱਚ ਪ੍ਰੋਡਿਊਸ ਕਰਨ ਲਈ ਲੈ ਕੇ ਆਈ। ਫਿਰ ਸਰਪ੍ਰਾਈਜ਼ਿੰਗਲੀ ਉਹਨਾਂ ਨੂੰ ਮੈਡੀਕਲ ਤੇ ਉੱਥੇ ਉਹਨਾਂ ਦੀ ਤੁਸੀਂ ਕਹ ਲਓ ਐਗਜ਼ਾਮੀਨੇਸ਼ਨ ਦੇ ਲਈ ਫਿਰ ਸਿਵਲ ਹਸਪੀਟਲ ਲੈ ਕੇ ਗਏ। ਹੁਣ ਜਦੋਂ ਸਿਵਲ ਹਸਪੀਟਲ ਲੈ ਕੇ ਜਾਂਦੇ ਨੇ ਤਾਂ ਫਿਰ ਸੈਕਿੰਡ ਓਪੀਨੀਅਨ ਦੇ ਵਿੱਚ ਜਾ ਕੇ ਤੁਸੀਂ ਇਹ ਕਹਿ ਲਓ ਕਿ ਉਹ ਵੀ ਮੈਨੂੰ ਮੇਰੇ ਨਾਲ ਅਸਿਸਟੈਂਟ ਐਡਵੋਕੇਟ ਮਿਸਟਰ ਕਮਲ ਬਾਜਵਾ ਖੜੇ ਨੇ, ਸੋ ਇਹਨਾਂ ਨੇ ਵੀ ਜਾ ਕੇ ਡਾਕਟਰ ਸਾਹਿਬ ਦੇ ਨਾਲ ਗੱਲ ਕੀਤੀ ਕਿ ਯਾਰ ਜਿਹੜਾ ਸਾਡਾ ਮੇਨ ਸੈਂਸਿਟਿਵ ਇਸ਼ੂ ਹੈ ਉਹ ਇਹਦਾ ਹੈਗਾ ਕਿ ਇਹਦਾ ਜਿਹੜਾ ਡੈਂਚਰ ਹੈ ਉਹ ਫ੍ਰੈਕਚਰ ਹੋ ਚੁੱਕਿਆ।
ਸੋ ਉਸ ਤੋਂ ਬਾਅਦ ਉਹਨਾਂ ਨੇ ਉਹਨਾਂ ਨੇ ਲਿਖਿਆ ਕਿ ਜਿਹੜਾ ਡੈਂਟਿਸਟ ਜਾਂ ਡੈਂਟਲ ਉਹਦੀ ਓਪੀਨੀਅਨ ਉਹਨਾਂ ਨੇ ਲਿਖਤੀ ਵੀ ਉਹਦੀ ਕੀ ਸਰਜੀਕਲ ਓਪੀਨੀਅਨ ਹੈ। ਸੋ ਸਬਸੀਕੁਐਂਟਲੀ ਸਾਡੇ ਵਾਸਤੇ ਅੱਜ ਮੈਂ ਇੱਕ ਮਤਲਬ ਸਾਡੀ ਇੱਕ ਵੱਡੀ ਮੈਂ ਜਿੱਤ ਕਵਾਂਗਾ। ਸੋ ਉਸ ਤੋਂ ਬਾਅਦ ਸਬਸੀਕੁਐਂਟਲੀ ਫਿਰ ਇਹਨਾਂ ਨੇ ਕੀਤਾ ਕਿ ਵੀ ਉਹ ਉਹਨੂੰ ਇੰਸਟੈਡ ਆਫ ਕਿ ਕੋਰਟ ਦੇ ਵਿੱਚ ਮਾਨਯੋਗ ਦੇ ਵਿੱਚ ਲਿਆ ਕੇ ਪ੍ਰੋਡਿਊਸ ਕਰਦੇ, ਉਹਨਾਂ ਨੂੰ ਫਿਰ ਪੁਲਿਸ ਸਟੇਸ਼ਨ ਲੈ ਕੇ ਗਏ, ਜਦੋਂ ਕਿ ਪ੍ਰੋਵੀਜ਼ਨ ਆਫ ਲਾਅ ਬੜੇ ਕਲੀਅਰ ਨੇ। ਉਹ ਕਹਿੰਦੇ ਕਿ ਜਦੋਂ ਤੁਸੀਂ ਕਿਸੇ ਵੀ ਮੁਲਜ਼ਮ ਨੂੰ ਕੋਰਟ 'ਚ ਪ੍ਰੋਡਿਊਸ ਕਰਨਾ ਤਾਂ ਪਹਿਲਾਂ ਉਹਨੂੰ ਮੈਡੀਕਲ ਐਗਜ਼ਾਮਿਨ ਕਰਵਾ ਕੇ ਲਿਆਓ। ਹੁਣ ਸਾਡੇ ਵਾਲੇ ਕੇਸ ਦੇ ਵਿੱਚ ਕੀ ਸੀ, ਪਹਿਲਾਂ ਕੋਰਟ 'ਚ ਪ੍ਰੋਡਿਊਸ ਕੀਤਾ, ਕੁਦਰਤੀ ਜੱਜ ਸਾਹਿਬ ਉਸ ਸਮੇਂ ਨਹੀਂ ਸੀ ਬੈਠੇ, ਫਿਰ ਉਹਨਾਂ ਨੂੰ ਜਾ ਕੇ ਸਿਵਲ ਹਸਪੀਟਲ 'ਚ ਲੈ ਕੇ ਗਏ, ਤਾਂ ਫਿਰ ਇੰਸਟੈਡ ਆਫ ਸਿਵਲ ਹਸਪੀਟਲ 'ਚ ਲਿਜਾਣ ਤੋਂ ਬਾਅਦ ਫਿਰ ਉਹਨਾਂ ਨੂੰ ਕੋਰਟ 'ਚ ਲਿਆਉਂਦੇ, ਉਹਨਾਂ ਨੂੰ ਜਾ ਕੇ ਥਾਣੇ। ਸੋ ਸਬਸੀਕੁਐਂਟਲੀ ਥਾਣੇ ਜਾ ਕੇ ਤੁਸੀਂ ਕਹਿ ਲਓ ਵੀ ਕੀ ਉੱਥੇ ਜੋ ਵੀ ਕੋਈ ਹਾਲਾਤ ਬਣੇ, ਕਿਸੇ ਮੈਨੂੰ ਕਿਸੇ ਮੇਰੇ ਵੀ ਸਾਡੇ ਸੀਕ੍ਰੇਟ ਇਨਫੋਰਮੇਸ਼ਨ ਜਾਂ ਉੱਥੇ ਕਿਸੇ ਮੈਨੂੰ ਬੰਦਿਆਂ ਨੇ ਦੱਸਿਆ ਵੀ ਉੱਥੇ ਫਿਰ ਉਹਨੂੰ ਜਦੋਂ ਕਿਤੇ ਕੋਈ ਛੋਟੀ ਮੋਟੀ ਉਹਨੂੰ ਇੰਟਰੋਗੇਟ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉੱਥੇ ਇੱਕਦਮ ਅਨਕੌਂਸ਼ੀਅਸ ਵੀ ਹੋ ਗਏ। ਸੋ ਸਬਸੀਕੁਐਂਟਲੀ ਹੁਣ ਇਹ ਪਾਰਟ ਆਫ ਅਗਲਾ ਸਾਡੀ ਐਪਲੀਕੇਸ਼ਨ ਰਹਿਣਗੀਆਂ ਵੀ ਕੀ ਸੀਸੀਟੀਵੀ ਫੁਟੇਜ ਉਸ ਥਾਣੇ ਦੇ ਲਵਾਂਗੇ ਜਾਂ ਕੀ ਅਸੀਂ ਉੱਥੇ ਇਹਨੂੰ ਸਬਸੀਕੁਐਂਟਲੀ ਜਿਹੜੇ ਵੀ ਡਾਕਟਰਸ ਨੇ ਵੀ ਉਹਨਾਂ ਨੇ ਕਿਉਂ ਨਹੀਂ ਮੈਡੀਕਲੀ ਇਹਨੂੰ ਐਗਜ਼ਾਮਿਨ ਕੀਤਾ, ਕਿਉਂ ਫਟਾਫਟ ਇੱਕ ਖਾਨਾ ਪੂਰਤੀ ਕੀਤੀ ਵੀ ਜੋ ਲਿਖਿਆ ਬਸ ਉਹ ਕਰਕੇ ਭਰਤਾ। ਸੋ ਅਸੀਂ ਬਿਲਕੁਲ ਅਸੀਂ ਮੈਂ ਵੱਡੀ ਜਿੱਤ ਇਸ ਗੱਲ ਦੀ ਕਵਾਂਗਾ ਵੀ ਅੱਜ ਬਾਬਾ ਗੁਰਵਿੰਦਰ ਸਿੰਘ ਖੇੜੀ ਵਾਲੇ ਨੂੰ ਅੱਜ ਜੁਡੀਸ਼ੀਅਲ ਭੇਜਿਆ ਗਿਆ। ਸੋ ਸਾਡੀ ਤੁਸੀਂ ਇਹ ਗੱਲ ਕਹਿ ਲਓ ਵੀ ਇੱਕ ਦਿਨ ਦਾ ਜਿਹੜਾ ਉਹਨਾਂ ਦਾ police custody oblique police remand ਸੀ, ਉਹ ਇੱਕ ਦਿਨ ਸੀ। ਸੋ ਜਿਹੜੀ ਵੀ ਕੋਈ ਗੱਲ ਸੀਗੀ ਕਿ ਅਲੈਜਡ ਵੈਪਨ ਅਸੀਂ ਰਿਕਵਰ ਕਰਨਾ, nothing has been recovered as per instructions of my client. So ਅੱਜ ਮੈਂ ਇਹਨੂੰ ਇਹਨੂੰ ਨਟਸ਼ਲ ਕਰ ਦਿੰਦੇ ਹਾਂ। ਔਰ ਇੱਕ ਸਾਡੀ ਆਨਰੇਬਲ ਕੋਰਟ ਨੇ ਫਿਰ ਇੱਕ ਆਰਡਰ ਕੀਤਾ ਕਿ ਸੈਕਸ਼ਨ ਪਚਵੰਜਾ ਏ ਤੇ ਹੁਣ ਛਪੰਜਾ ਜਿਹੜੇ ਨਵੇਂ ਕਾਨੂੰਨ ਤਹਿਤ ਉਹਨਾਂ ਨੇ ਜੇਲ੍ਹ ਅਥਾਰਟੀਜ਼ ਨੂੰ ਹਦਾਇਤ ਕੀਤੀ ਹੈ ਵੀ ਇਮੀਡੀਏਟਲੀ ਜੁਡੀਸ਼ੀਅਲ ਲੱਗਿਆਂ ਭੇਜਣ, ਤੇ ਤੁਸੀਂ ਜਿਹੜੀਆਂ ਜੇਲ੍ਹ ਅਥਾਰਟੀਜ਼ ਨੇ ਉਹਨਾਂ ਦਾ ਵੀ ਫਰਜ਼ ਬਣਦਾ ਕਿ ਭਾਵੇਂ ਉਹ ਪਰਸਨ ਉਹਨੂੰ ਉਹਨੂੰ ਤੁਸੀਂ ਕਹ ਲਓ ਵੀ ਇਨ ਕਸਟਡੀ ਪੁਲਿਸ ਕਸਟਡੀ ਹੈ ਤੇ ਭਾਵੇਂ ਉਹ ਜੁਡੀਸ਼ੀਅਲ ਲੋਕਅਪ ਦੇ ਵਿੱਚ ਹੈ, ਇਹ ਜੁਡੀਸ਼ੀਅਲ ਜਿਹੜੇ ਜੇਲ੍ਹ ਸਾਡੇ ਸੁਪਰਡੈਂਟ ਸਾਹਿਬ ਨੇ ਉਹਨਾਂ ਨੂੰ ਉਹਨਾਂ ਨੇ ਬਕਾਇਦਾ ਆਈਓ ਸਾਹਿਬ ਨੂੰ ਹਦਾਇਤ ਕੀਤੀ ਹੈ ਕਿ ਤੁਸੀਂ ਉਹਨਾਂ ਨੂੰ ਜਾ ਕੇ ਦਾ ਮੈਡੀਕਲ ਕੰਡੀਸ਼ਨ, ਜੱਜ ਸਾਹਿਬ ਨੇ ਕੋਰਟ ਦੇ ਵਿੱਚ ਕਿਹਾ ਕਿ ਤੁਸੀਂ ਜਾ ਕੇ ਸਾਰੀ ਮੈਡੀਕਲ ਕੰਡੀਸ਼ਨ ਦੱਸਣੀ ਹੈ। ਫਿਰ ਉਸ ਤੋਂ ਬਾਅਦ ਸਬਸੀਕੁਐਂਟਲੀ ਜੋ ਵੀ ਉਹਨਾਂ ਨੂੰ ਮੈਡੀਕਲ ਟਰੀਟਮੈਂਟ ਦੀ ਰਿਕੁਆਇਰਮੈਂਟ ਹੈਗੀ ਹੈ, ਆਈਦਰ ਉਹਨਾਂ ਦੀ ਸਰਜਰੀ ਕਰਨੀ ਹੈ, ਰਜਿੰਦਰਾ ਹਸਪੀਟਲ ਹੈ, ਬੱਤੀ ਵਾਲਾ ਹਸਪੀਟਲ ਹੈ, ਜੋ ਵੀ ਹੋਏਗਾ ਸਬਸੀਕੁਐਂਟਲੀ ਉਹ ਜੇਲ੍ਹ ਸੁਪਰਡੈਂਟ ਦੀ ਜਿਹੜੀ ਹੈ ਜ਼ਿੰਮੇਵਾਰੀ ਉਹ ਫਿਕਸ ਕੀਤੀ ਗਈ ਹੈ। ਸੋ ਸਾਡੇ ਵਾਸਤੇ ਇੱਕੋ ਹੀ ਗੱਲ ਜਿੱਤ ਦੀ ਹੈ ਕਿ ਉਹਨਾਂ ਨੂੰ ਅੱਜ ਜੁਡੀਸ਼ੀਅਲ ਅਸੀਂ ਕਰਵਾ।
ਠੀਕ।
ਬਹੁਤ ਧੰਨਵਾਦ।
ਜੁਡੀਸ਼ੀਅਲ ਦੇ ਵਿੱਚ ਭੇਜਤਾ ਜੀ।
ਓਕੇ, ਕੀ ਕਿਹਨਾਂ ਕਿਹਨਾਂ ਨੂੰ ਪੇਸ਼ ਕੀਤਾ ਗਿਆ ਸੀ ਅੱਜ?
ਅੱਜ ਪ੍ਰਭਦੀਪ ਸਿੰਘ ਤੇ ਗੁਰਵਿੰਦਰ ਸਿੰਘ।
ਤੇ ਮੈਡੀਕਲ ਕਰਾਉਣ ਵਾਸਤੇ ਵੀ ਕਿਹਾ ਗਿਆ ਇਹਨਾਂ ਦਾ ਕੁਛ?
ਮੈਡੀਕਲ ਆਲਰੇਡੀ ਪਹਿਲਾਂ ਸਿਵਲ ਹਸਪਤਾਲ ਤੋਂ ਕਰਾਇਆ ਗਿਆ ਜੀ। ਅ, ਬਾਕੀ ਅ, ਜਿਹੜਾ ਜੇਲ੍ਹ ਵਿਭਾਗ ਵਾਲੇ ਆ, ਉਹ ਉਹ ਇਹਦਾ ਫਿਰ ਚੈੱਕਅਪ ਕਰਨਗੇ ਉੱਥੋਂ, ਜੋ ਵੀ ਮੈਡੀਕਲ ਉਹ ਕਰਨਗੇ।
ਡੋਪ ਟੈਸਟ ਵੀ ਹੋਇਆ ਬਾਬੇ ਦਾ?
ਕਰਾਇਆ ਗਿਆ ਜੀ।
ਤੇ ਕਦ ਤੱਕ ਆਉਣ ਦੀ ਉਮੀਦ ਹੈ ਰਿਪੋਰਟ?
ਸਵੇਰੇ ਸ਼ਾਇਦ ਰਿਪੋਰਟ ਮਿਲ ਜਾਏਗੀ।
ਕਿਹੜੇ ਕਿਹੜੇ ਟੈਸਟ ਹੋਏ ਜੀ ਅੱਜ?
ਆਮ ਜਿਹੜਾ ਨਾਰਮਲ ਹੁੰਦਾ ਉਹ ਆਪਣਾ ਮੈਡੀਕਲ ਹੋਇਆ ਜੀ। ਹਾਂਜੀ। ਇੱਕ ਬਾਬਾ ਜੀ ਡੋਪ ਟੈਸਟ ਹੋਇਆ।
ਠੀਕ।